ਸਟਾਰਟ ਹੈ। ਪਹਿਲਾ ਟੈਂਕ ਫੁੱਲ ਹੋ ਗਿਆ ਬਾਈ। ਬੇਬੇ ਤੋਂ ਬਣਵਾ ਲਏ ਪਰੌਂਠੇ ਰਾਹ ਲਈ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ Shaminder Grewal, ਪਿੰਡ ਸਰਾਭਾ। ਸਾਡਾ ਤਾਮਝਾਮ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਅਸੀਂ ਕਿਤੇ ਨਾ ਕਿਤੇ ਲੰਬੇ ਟੂਰ ਤੇ ਨਿਕਲੇ ਆਂ। ਗੱਲ ਬਿਲਕੁਲ ਸਹੀ ਹੈ ਬਾਈ, ਅਸੀਂ ਅੱਜ ਨਿਕਲੇ ਆਂ ਲੱਦਾਖ ਦੇ ਟੂਰ ਤੇ। ਅੱਜ ਹੈ ਤਰੀਕ 7 ਜੂਨ 2025 ਤੇ ਦਿਨ ਪਹਿਲਾ। ਪਿੰਡ ਤੋਂ ਆਪਾਂ ਤੁਰ ਪਏ। ਮੇਰੇ ਨਾਲ ਆ ਮੁੰਡਾ ਸੰਦੀਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੈ ਮੁੰਡਾ ਅਕਾਲਗੜ੍ਹ ਤੋਂ। ਤੇ ਸਾਡਾ ਜਿਹੜਾ ਸਫ਼ਰ ਹੈ, ਇਹ ਬੜਾ ਸੋਹਣਾ ਸਫ਼ਰ ਰਹਿਣਾ ਹੈ। ਅਸੀਂ ਮਨਾਲੀ ਕ੍ਰਾਸ ਕਰਕੇ ਕਿਲੋਂਗ ਹੁੰਦੇ ਹੋਏ ਫਿਰ ਅਸੀਂ ਰੁਕਾਂਗੇ। ਇੱਕ ਬਹੁਤ ਸੋਹਣੀ ਲੋਕੇਸ਼ਨ ਹੈ ਗੋਨਵੋ ਰੰਜਨ ਪਹਾੜ ਕਰਕੇ, ਸ਼ਾਇਦ ਤੁਸੀਂ ਬਹੁਤਿਆਂ ਨੇ ਦੇਖੀ ਹੋਊਗੀ। ਜਿਨ੍ਹਾਂ ਨੇ ਨਹੀਂ ਦੇਖੀ, ਆਪਾਂ ਉਹਨਾਂ ਨੂੰ ਦਿਖਾਵਾਂਗੇ ਪੂਰਾ ਐਨ। ਉੱਥੇ ਕੈਂਪਿੰਗ ਕਰਾਂਗੇ। ਇਸ ਵਾਰ ਜੋ ਸਾਡਾ ਪਲਾਨ ਹੈ, ਉਹ ਇਹ ਹੈ ਕਿ ਇਸ ਵਾਰ ਪੂਰਾ ਟੂਰ ਜਿਹੜਾ ਕੈਂਪਿੰਗ ਕੀਤੀ ਜਾਊਗੀ ਤੇ ਆਪ ਦਾ ਖਾਣਾ ਪੀਣਾ ਬਣਾਵਾਂਗੇ। ਫਿਰ ਅਸੀਂ ਉਸ ਤੋਂ ਬਾਅਦ ਜ਼ੰਸਕਾਰ ਵੈਲੀ ਹੁੰਦੇ ਹੋਏ ਫਿਰ ਅਸੀਂ ਕਾਰਗਿਲ ਜਾ ਕੇ ਨਿਕਲਾਂਗੇ ਤੇ ਰਾਹ ਦੇ ਵਿੱਚ ਤੁਹਾਨੂੰ ਫਰੋਜ਼ਨ ਲੇਕ ਤੇ ਬਰਫੀਲੇ ਪਹਾੜਾਂ ਦੇ ਵਿੱਚ ਦੀ ਹੁੰਦੇ ਹੋਏ ਕਾਰਗਿਲ ਤੇ ਕਾਰਗਿਲ ਤੋਂ ਫਿਰ ਲੇਹ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਹੁੰਦੇ ਹੋਏ ਅਸੀਂ ਲੇਹ ਜਾਵਾਂਗੇ ਤੇ ਫਿਰ ਲੇਹ ਸਟੇ ਕਰਕੇ ਉਦੋਂ ਅਗਲਾ ਸਾਡਾ ਜਿਹੜਾ ਪਲਾਨ ਹੈ, ਉਹ ਹੈ ਉਮਲਿੰਗਲਾ ਦਾ। ਹਾਨਲੇ ਰੁਕਾਂਗੇ, ਉਮਲਿੰਗਲਾ, ਫਿਰ ਮੁਰੇਰੀ ਲੇਕ, ਉਹ ਸਾਰੀਆਂ ਜਗ੍ਹਾਵਾਂ ਚਾਈਨਾ ਬਾਰਡਰ ਦੇ ਨਾਲ ਨਾਲ ਦੀ ਜਮਾਂ ਰਿਮੋਟ ਲੋਕੇਸ਼ਨ ਜਿਹੜੀਆਂ ਨੇ, ਜਿੱਥੇ ਆਮ ਤੌਰ ਤੇ ਕੋਈ ਯਾਤਰੂ ਘੱਟ ਹੀ ਜਾਂਦੇ ਨੇ ਉਧਰ ਨੂੰ, ਤੇ ਉਹ ਸਾਰਾ ਏਰੀਆ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਚੈਨਲ ਦੇ ਨਾਲ ਜੁੜੇ ਰਹੋ। ਵੀਡੀਓ ਸੋਹਣੀ ਲੱਗੂਗੀ ਤਾਂ ਸ਼ੇਅਰ ਤੇ ਅੱਗੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਉਹਦੇ ਵਿੱਚ ਆਪਾਂ ਠੀਕ ਕਰਨਾ ਹੋਊਗਾ ਕੁਝ ਤਾਂ ਜਿਵੇਂ ਵੀ ਉਹ ਜ਼ਰੂਰ ਦੱਸਿਓ, ਕਿਉਂਕਿ ਇਹ ਤੁਹਾਡੀ ਸਪੋਰਟ ਹੈ ਜਿਹੜੀ, ਇਹ ਬਹੁਤ ਜ਼ਰੂਰੀ ਹੈ। ਅੱਗੇ ਹੋਰ ਵੀਡੀਓਜ਼ ਬਣਾਉਣ ਨੂੰ ਸਾਨੂੰ ਹੌਸਲਾ ਮਿਲਦਾ ਬਾਈ। ਤੇ ਸ਼ੁਕਰੀਆ ਬਾਈ, ਜੁੜੇ ਰਹੋ ਨਾਲ ਚੈਨਲ ਦੇ। ਇਹ ਬਾਈ ਆਪਾਂ ਜੋਧਾਂ ਸ਼ਹਿਰ ਟੱਪ ਗਏ ਆ ਸਰਾਭੇ ਤੋਂ 10-12 ਕਿਲੋਮੀਟਰ ਪੈ ਜਾਂਦਾ ਤੇ ਆਹ ਜਗ੍ਹਾ ਤੋਂ ਆ ਕੇ ਆਪਾਂ ਵਾਪਸ ਮੁੜੇ ਆ ਬਾਈ। ਨੂੰ ਭੁਲੇਖਾ ਪੈ ਗਿਆ ਬਾਈ ਵੀ ਸਾਡੇ ਜਿਹੜੇ ਕੈਮਰਾ, Insta360 camera, ਵੀ ਉਹਦੀਆਂ ਜਿਹੜੀਆਂ ਸੈਲਫੀ ਸਟਿੱਕਾਂ ਦੇ ਮਾਊਂਟ ਵੀ ਉਹ ਘਰੇ ਹੀ ਰਹਿ ਗਏ ਤੇ ਉਹ ਇੱਕ ਐਕਸਟਰਾ ਬੈਗ ਆ, ਉਹਦੇ ਵਿੱਚ ਪਾਏ ਸੀਗੇ। ਸਾਨੂੰ ਭੁਲੇਖਾ ਪੈ ਗਿਆ ਤੇ ਜਦੋਂ ਘਰੇ ਪਹੁੰਚੇ ਤੇ ਜਾ ਕੇ ਯਾਦ ਆਇਆ, ਨਹੀਂ ਨਹੀਂ, ਉਹ ਬੈਗ ਤਾਂ ਗੱਡੀ 'ਚ ਹੀ ਪਿਆ। ਫਿਰ ਅਸੀਂ ਮੁੜ ਆਏ ਵਾਪਸ। ਘੰਟਾ ਕੁ ਇਹ ਲੇਟ ਹੋ ਗਏ ਤੇ 9:30 ਅਸੀਂ ਵੈਸੇ ਤੁਰੇ ਆ, ਮਤਲਬ ਲੇਟ ਤੁਰੇ ਆ। ਟਰਾਈ ਕਰਾਂਗੇ ਅੱਜ ਵੀ ਮਨਾਲੀ ਕ੍ਰਾਸ ਕਰਕੇ, ਅਟਲ ਟਨਲ ਕ੍ਰਾਸ ਕਰਕੇ ਕਿਲਾਂਗ ਸਾਈਡ ਰੁਕਣ ਦਾ, ਜਾਂ ਫਿਰ ਦੇਵ ਕਰਾਈ ਵਾਲਾ ਬਾਈ ਦੇਬਾ, ਉਹ ਜਿਸਪਾ ਰੁਕਿਆ ਹੋਇਆ ਤੇ ਟਰਾਈ ਕਰਾਂਗੇ ਜਿਸਪਾ ਪਹੁੰਚਣ ਦਾ। ਜੇ ਜ਼ਿਆਦਾ ਹਨੇਰਾ ਹੋ ਗਿਆ ਫਿਰ ਜਿਸਪਾ ਨਹੀਂ ਜਾਣਾ ਬਾਈ, ਕਿਉਂਕਿ ਪਹਾੜੀ ਰੂਟ ਤੁਹਾਨੂੰ ਪਤਾ ਬਾਹਲੇ ਵਧੀਆ ਨਹੀਂ ਹੁੰਦੇ। ਦਿਨੇ ਦਿਨੇ ਟਰੈਵਲ ਕਰਨ ਨੂੰ ਠੀਕ ਨੇ, ਰਾਤ ਨੂੰ ਨਹੀਂ ਸੈੱਟ ਹੁੰਦਾ ਕੰਮ। ਫਿਰ ਅਸੀਂ ਜਿੱਥੇ ਵੀ ਹਨੇਰਾ ਪਿਆ ਉੱਥੇ ਰੁਕ ਜਾਂਗੇ। ਕੱਲ ਨੂੰ ਫਿਰ ਸਵੇਰੇ ਦੇਬੇ ਨੂੰ ਮਿਲ ਕੇ, ਦੇਵ ਕਰਾਈ ਵਾਲੇ ਨੂੰ, ਕਿਉਂਕਿ ਉਹ ਪੈਦਲ ਚੱਲਿਆ ਹੋਇਆ ਲੱਦਾਖ ਪੂਰਾ, ਉਹਨੇ ਪੈਦਲ ਕਵਰ ਕਰਨਾ ਤੇ ਅਸੀਂ ਗੱਡੀ 'ਚ ਆ। ਉਹਨੂੰ ਮਿਲ ਕੇ ਫਿਰ ਉਹਦੇ ਨਾਲ ਗੱਲਬਾਤ ਕਰਕੇ ਤੇ ਫਿਰ ਅੱਗੇ ਨਿਕਲਾਂਗੇ ਬਈ। ਦੋਰਾਹੇ ਵਾਲਾ ਫਾਟਕ ਰਹਿੰਦਾ ਸਦਾ ਬੰਦ ਕੁੜੇ। ਗਵਰਨਮੈਂਟ ਸਾਹਿਬ, ਬਣਾ ਦਿਓ ਭਾਈ ਇਹਨੂੰ ਰੋਡ ਨੂੰ, ਸਭ ਤੋਂ ਵੱਧ ਬਿਜ਼ੀ ਰੋਡ ਆ, ਸਾਰੀ ਦੁਨੀਆ ਇੱਧਰ ਦੀ ਲੰਘਦੀ, ਚੰਡੀਗੜ੍ਹ ਵਾਲੀ, ਰੋਪੜ ਵਾਲੀ, ਮਨਾਲੀ ਵਾਲੀ, ਹਿਮਾਚਲ ਵਾਲੀ। ਤੇ ਸਾਲ ਹੋ ਗਿਆ ਜੀ ਇਹਨੂੰ ਆਈਂ ਪਿਆ, ਕਰੋ ਇਹਦਾ ਹੱਲ ਕੋਈ। ਮਨਾਲੀ ਮਨਾਲੀ ਕੀਤੀ ਪਈ ਬਾਈ ਲੋਕਾਂ ਨੇ। ਟ੍ਰੈਫਿਕ ਦੇਖੋ ਵੀਰੇ, ਉਹ ਦੂਰ ਤੱਕ ਪੂਰਾ ਰੋਡ ਬਲੌਕ ਹੈ।
ਇਹੀ ਜਾਂ ਬੇਹਯਾ ਹੈ ਜਾਂ ਤੇਰੀ ਸਾਜ਼ਿਸ਼ ਹੈ ਕੋਈ। ਸੂਰਤ ਦੇਖਣ ਨੂੰ ਤਰਸੇ, ਰੂਹ ਨੇ ਰੂਹ ਦੇਖ ਲਈ, ਤੇਰਾ ਹੀ।
ਪੰਡੋਹ ਡੈਮ, ਪੰਡੋਹ ਡੈਮ ਦੇ ਵੀ ਬੜੇ ਸੋਹਣੇ ਨਜ਼ਾਰੇ ਬਾਈ, ਕਰੋ ਚੈੱਕ ਮਾਹੌਲ। ਟੈਂਪਰੇਚਰ ਇੱਥੇ ਪੰਜਾਬ ਨਾਲੋਂ ਥੋੜਾ ਜਿਹਾ ਘੱਟ ਹੈ, 5-7 ਕੁ ਡਿਗਰੀ ਘੱਟ ਹੈ।
ਦੀ ਗੱਲ ਦੇ ਹਾਏ, ਗੱਲ ਇਸ਼ਕ ਸੁਨੇਹਾ ਆਸਾਂ ਤੇਰੇ ਉੱਤੇ ਲਾ ਲੀਆਂ, ਛੇਤੀ ਕੱਲ ਦੇ।
ਇਹ ਜਗ੍ਹਾ ਜਿੱਥੇ ਆਪਾਂ ਖੜੇ ਆ, ਇਹ ਜਗ੍ਹਾ ਹੈ ਬਾਈ ਧੋਬੀ। ਮਨਾਲੀ ਤੋਂ 30-35 ਕਿਲੋਮੀਟਰ ਪਹਿਲਾਂ ਤੁਹਾਨੂੰ ਰੋਡ ਦੇ ਦੋਨੇ ਪਾਸੇ ਬੋਰਡ ਲੱਗੇ ਮਿਲਣਗੇ ਪੈਰਾਗਲਾਈਡਿੰਗ ਦੇ ਤੇ ਰਿਵਰ ਰਾਫਟਿੰਗ ਦੇ। 10-12 ਕਿਲੋਮੀਟਰ ਦੀ ਰਿਵਰ ਰਾਫਟਿੰਗ ਇਹ ਕਰਾਉਂਦੇ ਨੇ। ਉਧਰ ਮਨਾਲੀ ਹੈ ਤੇ ਇਸ ਸਾਈਡ ਕੁੱਲੂ ਹੈ। ਤੇ ਇਹਦੇ ਕਿਨਾਰੇ ਤੁਹਾਨੂੰ ਖਾਣ ਪੀਣ ਦਾ ਸਾਰਾ ਇੱਥੇ ਮਾਹੌਲ ਮਿਲ ਜਾਂਦਾ। ਆਹ ਦੇਖੋ, ਜਿਵੇਂ ਇੱਥੇ ਆਹ ਮਾਹੌਲ ਬਣਦਾ। ਤਾਂ ਤੁਸੀਂ ਇਹਦਾ ਵੀ ਲੁਤਫ ਲੈ ਸਕਦੇ ਹੋ। ਪੈਰਾਗਲਾਈਡਿੰਗ ਵੀ ਹੁੰਦੀ ਹੈ ਇੱਥੇ ਤੇ ਨਾਲ ਰਿਵਰ ਰਾਫਟਿੰਗ ਵੀ ਹੁੰਦੀ ਹੈ। ਉਧਰੋਂ 12 ਕਿਲੋਮੀਟਰ ਪਿੱਛੋਂ ਲਿਆਉਂਦੇ ਨੇ, ਇੱਥੋਂ ਫਿਰ ਤੁਹਾਨੂੰ ਇੱਥੇ ਤੱਕ ਕਰਾ ਕੇ, ਇੱਥੋਂ ਫਿਰ ਆਹ ਗੱਡੀਆਂ 'ਚ ਬਿਠਾ ਕੇ ਦੁਬਾਰਾ ਤੁਹਾਨੂੰ ਉਹੀ ਚੈੱਕ ਪੁਆਇੰਟ ਤੱਕ ਛੱਡ ਦਿੰਦੇ ਨੇ ਜਿੱਥੋਂ ਤੁਸੀਂ ਇਹਨਾਂ ਦੇ ਨਾਲ ਰਲੇ ਸੀਗੇ, ਜਿੱਥੇ ਤੁਹਾਡੀ ਗੱਡੀ ਖੜੀ ਹੈ। ਤੇ ਆ ਚਾਚੇ ਹੁਣਾਂ ਨੂੰ ਆਪਾਂ ਕਿਹਾ ਕੁਝ ਖਿਲਾਉਣ ਨੂੰ, ਇਹ ਖਿਲਾਉਣਗੇ ਆਪਾਂ ਨੂੰ ਇੱਥੋਂ ਦੀ ਲੋਕਲ ਡਿਸ਼ ਸਿੱਧੂ ਸਿੱਡੂ। ਜਿੱਥੇ ਆਪਾਂ ਖੜੇ ਆ, ਇਹ ਹੈ ਮਨਾਲੀ ਤੋਂ 30 ਕਿਲੋਮੀਟਰ ਪਹਿਲਾਂ ਜਗ੍ਹਾ ਧੋਬੀ। ਇੱਥੇ ਪੈਰਾਗਲਾਈਡਿੰਗ ਤੇ ਰਿਵਰ ਰਾਫਟਿੰਗ ਹੁੰਦੀ ਹੈ, ਜਿਵੇਂ ਤੁਹਾਨੂੰ ਆਪਾਂ ਦਿਖਾਤਾ। ਇੱਥੇ ਹੁਣ ਸ਼ਾਮ ਦੇ ਵੱਜੇ ਆ 5, ਤਾਪਮਾਨ ਆ 28 ਡਿਗਰੀ ਤੇ ਇਹਦਾ ਐਲਟੀਟਿਊਡ ਆ 4000 ਫੁੱਟ। ਜਿੱਥੋਂ ਆਪਾਂ ਤੁਰੇ ਸੀ ਲੁਧਿਆਣੇ ਤੋਂ ਆਪਣੇ ਪਿੰਡੋਂ, ਉੱਥੇ 800 ਫੁੱਟ ਆਪਣਾ ਐਲਟੀਟਿਊਡ ਆ ਤੇ ਇੱਥੇ ਹੁਣ ਆਪਾਂ 4000 ਫੁੱਟ ਤੇ ਪਹੁੰਚ ਗਏ। ਨਾਲ ਅੱਗੇ ਤੁਹਾਨੂੰ ਅਪਡੇਟ ਦੇਈ ਜਾਵਾਂਗੇ, ਜਿਵੇਂ ਜਿਵੇਂ ਐਲੀਵੇਸ਼ਨ ਗੇਨ ਕਰਾਂਗੇ ਤੁਹਾਨੂੰ ਆਪਾਂ ਦੱਸੀ ਜਾਵਾਂਗੇ ਲੋਕੇਸ਼ਨ ਦਾ। ਤਾਂ ਜੁੜੇ ਰਹੋ ਬਾਈ, ਪੂਰੀ ਵੀਡੀਓ ਨਾਲ ਦੇਖਿਓ ਜਰੂਰ। ਚੱਕ ਵੀ ਸੰਦੀਪ ਸਿਆਂ, ਕਰ ਪਸੰਦ ਸਬਜ਼ੀ ਕਿਹੜੀ ਕਿਹੜੀ ਲੈਣੀ ਹੈ। ਇੱਧਰਲੇ ਪਾਸੇ ਮੰਡੀ, ਇਹ ਸਾਰੀ ਮੰਡੀ ਆ ਬਾਈ। ਆਹ ਦੇਖੋ, ਪਿਆਜ਼, ਲਸਣ, ਆਲੂ। ਕਿਸਾਨ ਭਵਨ 20 ਕਿਲੋਮੀਟਰ ਪਹਿਲਾਂ ਮਨਾਲੀ ਤੋਂ ਧੋਬੀ ਏਰੀਏ 'ਚ। ਆਇਆ ਵੀ ਮੁੰਡਿਆ ਕੁਝ ਪਸੰਦ?
30 ਰੁਪਏ ਕਿਲੋ ਪਿਆਜ਼ ਕਿੰਨਾ ਲੈ ਲਈਏ?
ਦੇਖ ਲੈ ਹਿਸਾਬ ਨਾਲ। ਬਾਈ ਜੀ, ਹਿਮਾਚਲ ਦਾ ਸਬਜ਼ੀਆਂ ਦਾ ਭਾਅ: ਪਿਆਜ਼ 30 ਰੁਪਏ ਕਿਲੋ, ਟਮਾਟਰ 30 ਰੁਪਏ ਕਿਲੋ, ਖੀਰੇ 40 ਰੁਪਏ ਕਿਲੋ ਦੇਸੀ। ਹੋਰ ਕੀ ਲਿਆ ਆਪਾਂ? ਸ਼ਿਮਲਾ ਮਿਰਚ 60 ਰੁਪਏ ਕਿਲੋ, ਬੈਂਗਣ ਗੋਲ ਵਾਲੇ 40 ਰੁਪਏ ਕਿਲੋ, ਪਿਆਜ਼ 30 ਰੁਪਏ ਕਿਲੋ।
ਹੋਰ ਕੀ ਲੈਣਾ ਬਾਈ?
ਬਸ ਕਿਲੋ ਟਮਾਟਰ ਬਹੁਤ, ਕਿਲੋ ਟਮਾਟਰ ਲੈ ਲਿਆ ਆਪਾਂ।
ਰੇਟ ਸਾਰੇ ਦੱਸ ਦਿੰਨੇ ਆ।
Hot air balloon.
ਇਹ ਜਿਹੜਾ ਨਜ਼ਾਰਾ ਤੁਸੀਂ ਦੇਖਦੇ ਹੋ ਬਾਈ, ਇਹ ਹੈ ਸਲਾਂਗ ਵੈਲੀ, ਮਨਾਲੀ ਤੋਂ ਅੱਗੇ। ਤੇ ਇੱਥੇ ਜਿੰਨੇ ਸਪੋਰਟਸ ਨੇ ਉਹ ਸਾਰੀਆਂ ਇੱਥੇ ਹੁੰਦੀਆਂ ਨੇ, ਜਿਹੜੀਆਂ ਸਪੋਰਟਸ ਵਗੈਰਾ ਤੇ ਆ ਬੰਜੀ ਜੰਪ, ਜਵਾਕਾਂ ਦੀਆਂ ਖੇਡਾਂ ਖੂਡਾਂ ਦੀਆਂ, ਉਹ ਸਾਰਾ ਕੁਝ ਉਰੇ ਹੁੰਦਾ। ਸੋਲਾਂਗ ਵੈਲੀ ਇਹ ਜਗ੍ਹਾ ਬਹੁਤ ਫੇਮਸ ਹੈ। ਜਿਹੜੇ ਵੀ ਯਾਤਰੂ ਆਪਣੇ ਮਨਾਲੀ ਆਉਂਦੇ ਆ, ਉਹ ਇੱਧਰ ਨੂੰ ਜ਼ਰੂਰ ਆਉਂਦੇ ਆ। ਤਾਂ ਇੱਥੇ ਗੱਡੀਆਂ ਦੀ ਪਾਰਕਿੰਗ ਦਾ ਬਹੁਤ ਰੌਲਾ। ਸਭ ਤੋਂ ਬੈਟਰ ਆਪਸ਼ਨ ਇਹੀ ਹੈ ਕਿ ਤੁਸੀਂ ਆਪਦੇ ਹੋਟਲ ਦੇ ਵਿੱਚ ਗੱਡੀ ਲਾ ਦਿਓ ਤੇ ਉੱਥੋਂ ਰੈਂਟ ਤੇ ਟੈਕਸੀ ਲੈ ਕੇ ਇੱਧਰ ਨੂੰ ਆ ਜਾਓ, ਕਿਉਂਕਿ ਬਾਈ ਇੱਥੇ ਗੱਡੀਆਂ ਦੀ ਪਾਰਕਿੰਗ ਵੀ ਔਖੀ ਹੈ ਤੇ ਗੱਡੀਆਂ ਲੱਗਣ ਵੱਜਣ ਦਾ ਵੀ ਡਰ ਪੂਰਾ। ਤਾਂ ਬੈਟਰ ਇਹੀ ਹੈ ਵੀ ਤੁਸੀਂ ਆਪਦੀਆਂ ਗੱਡੀਆਂ ਹੋਟਲ 'ਚ ਹੀ ਛੱਡ ਆਓ।
ਲਓ ਜੀ, ਅਟਲ ਟਨਲ ਕ੍ਰਾਸ ਕਰਨ ਲੱਗੇ ਆ। ਅਟਲ ਟਨਲ ਪਹੁੰਚ ਗਏ ਆਪਾਂ 8:15 ਦੇ ਕਰੀਬ। ਮੇਨ ਇਹੀ ਸੀਗਾ ਕ੍ਰਾਸ ਕਰਨਾ। ਤਾਂ ਅੱਗੇ ਜਾ ਕੇ ਲੱਭਦੇ ਆ ਕੋਈ ਜਗ੍ਹਾ। ਹੋਪ ਜਿੱਥੇ ਲਿਖਿਆ ਕਿਸਮਤ 'ਚ ਉੱਥੇ ਹੀ ਸੌਣਾ। ਤਾਂ 5 ਕਿਲੋਮੀਟਰ ਗਾਂਹ ਜਾ ਕੇ ਸੌਣਾ, ਉੱਥੇ ਸੌ ਜਾਂਗੇ। ਜੇ 7 ਲਿਖਿਆ, 7 ਤੇ ਸੌ ਜਾਂਗੇ, ਹਨਾ। ਇਹ ਕਿਸਮਤ 'ਚ ਲਿਖਿਆ ਗਿਆ, ਅੱਜ ਤੋਂ ਪਹਿਲਾਂ ਪਰਮਾਤਮਾ ਨੇ ਦੱਸਤਾ ਵੀ ਕਿੱਥੇ ਸੌਣਾ, ਇਹ ਤਾਂ ਲਿਖਿਆ ਗਿਆ। ਹੁਣ ਮੇਨ ਗੱਲ ਹੈ ਕਿ ਅਸੀਂ ਆਰਾਮ ਨਾਲ ਵਧੀਆ ਬਣਾ ਕੇ ਆਪਦਾ ਪੇਟ ਪੂਜਾ ਕਰਕੇ ਸਕੂਨ ਦੀ ਨੀਂਦ ਲਵਾਂਗੇ, ਸਕੂਨ ਵਾਲੀ ਨੀਂਦ।
ਬਿਲਕੁਲ। ਹੂੰ
ਵੈਸੇ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਦੇਖਣਾ ਚਾਹੀਦਾ, ਕਿਉਂਕਿ ਇਹ ਬਾਹਲਾ ਲੰਬਾ ਸਮਾਂ ਟਿਕਣ ਵਾਲੀਆਂ ਨਹੀਂ ਹੁੰਦੀਆਂ। ਜੋ ਅੱਜ ਹੈ ਉਹ ਕੱਲ ਨਹੀਂ ਹੈ ਕੁਦਰਤ ਦਾ ਬਣਾਇਆ ਹੋਇਆ, ਕਿਉਂਕਿ ਆਪਾਂ ਵੈਰੀ ਹੋ ਚੁੱਕੇ ਹਾਂ ਕੁਦਰਤ ਦੇ, ਠੀਕ ਹੈ।
ਹੂੰ
ਸੋ ਜਿੰਨਾ ਤੁਹਾਡੇ ਤੋਂ ਕਵਰ ਕਰ ਹੁੰਦਾ ਜੋ ਨੈਚੁਰਲ ਦੁਨੀਆ ਦੀਆਂ ਬਣਾਈਆਂ ਚੀਜ਼ਾਂ ਨੂੰ, ਤਾਂ ਆਪਾਂ ਸਾਰੀ ਜ਼ਿੰਦਗੀ ਦੇਖਣਾ ਵਾ, ਬੈਸਟ ਤੋਂ ਬੈਸਟ ਬਣਾ ਲਈਏ, ਪਰ ਜੋ ਕੁਦਰਤ ਨੇ ਕ੍ਰੀਏਟ ਕੀਤੀ ਹੋਈ ਇੱਕ ਚੀਜ਼ ਆ ਨਾ, ਉਹਦਾ ਮੁਕਾਬਲਾ ਕੋਈ ਨਹੀਂ। ਜਿੰਨੀ ਰਹਿੰਦੀ ਜ਼ਿੰਦਗੀ ਆ, ਦੇਖੋ ਉਹਨਾਂ ਚੀਜ਼ਾਂ ਨੂੰ। ਅੱਜ ਅਸੀਂ ਟਨਲ ਦੇ ਅੰਦਰ ਜਾਂਦੇ ਆ, ਟਨਲ ਹੀ ਕਹਿੰਦੇ ਨੇ, ਟਨਲ ਦੇ ਅੰਦਰ ਜਾ ਰਹੇ ਆ।
ਹਾਂ, ਚਲੋ।
ਕਿਸੇ ਟਾਈਮ ਇਹ ਰਸਤਾ ਬਾਹਰ ਦੀ ਹੁੰਦਾ ਸੀ, ਪਰ ਜਿਹੜਾ ਉਹ ਸਾਈਡ ਦਾ ਵਿਊ ਸੀ ਨਾ, ਔਸਮ ਸੀ, ਉਹ ਖਤਮ ਕਰਤਾ।
ਹੂੰ
ਇਹਦੇ ਨਾਲ ਸਫ਼ਰ ਤਾਂ ਘਟ ਗਿਆ ਆਪਣਾ, ਈਜ਼ੀ ਹੋ ਗਿਆ, ਬਟ ਜੋ ਨੇਚਰ ਦਾ
ਰੋਹਤਾਂਗ ਪਾਸ ਵਾਲਾ ਜਿਹੜਾ ਸੀਨ ਸੀਗਾ ਉਹ ਖਤਮ ਹੋ ਗਿਆ।
ਹਾਂ ਬਿਲਕੁਲ।
ਅੱਗੇ ਉਹ ਘੁੰਮਦੇ ਉੱਪਰ ਦੀ ਪਹਾੜ ਦੇ ਜਾਂਦੇ ਹੁੰਦੇ ਸੀ, ਰੋਹਤਾਂਗ ਪਾਸ ਦੇ ਨਜ਼ਾਰੇ ਲੈਂਦੇ ਬਰਫ਼ ਦੇ, ਉਹ ਖਤਮ ਹੋ ਗਏ।
ਹੂੰ
ਹੁਣ ਸਿੱਧਾ ਜਾ ਕੇ ਦੂਜੇ ਪਾਸੇ ਨਿਕਲ ਜਾਂਦੇ ਹੋ। ਜਦੋਂ ਆਪਾਂ ਜੇ ਜਾਣਾ ਸਿੱਧਾ ਲੇਹ ਨੂੰ, ਅਟਲ ਟਨਲ ਤੋਂ ਸੱਜੇ ਹੋ ਕੇ ਜਦੋਂ ਤੁਸੀਂ ਜਾਂਦੇ ਹੋ ਸਰਚੂ ਹੋ ਕੇ ਲੇਹ ਨੂੰ, ਉਹ ਅਲੱਗ ਰੂਟ ਹੈ। ਆਪਾਂ ਜਿਹੜਾ ਉਹਦੇ ਵਿੱਚ ਬਾਰਾਲਾਚਾ ਪਾਸ ਆਉਂਦਾ, ਅਸੀਂ ਜਿਹੜਾ ਸ਼ਿੰਕਲਾ ਪਾਸ ਤੇ ਜੰਸਕਾਰ ਵੈਲੀ ਵਾਲਾ, ਅਸੀਂ ਉਹ ਰੂਟ ਲੈਣਾ। ਉਹ ਰੂਟ ਹੈਗਾ ਇੱਥੋਂ ਹੁਣ ਅਟਲ ਟਨਲ ਕ੍ਰਾਸ ਕਰਕੇ ਲੈਫਟ ਲੈ ਕੇ ਫਿਰ ਅਸੀਂ ਜਿਸਪਾ ਹੁੰਦੇ ਹੋਏ, ਸ਼ਿੰਕਲਾ ਪਾਸ ਹੁੰਦੇ ਹੋਏ, ਅੱਗੇ ਜੰਸਕਾਰ ਵੈਲੀ ਹੁੰਦੇ ਹੋਏ ਕਾਰਗਿਲ ਜਾ ਕੇ ਨਿਕਲਾਂਗੇ। ਕਾਰਗਿਲ ਤੋਂ ਫਿਰ ਅਸੀਂ ਰਾਈਟ ਲੈ ਕੇ ਫਿਰ ਲੇਹ ਵਾਲੇ ਰੂਟ ਤੇ ਜਾਵਾਂਗੇ। ਪੱਥਰ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉੱਥੇ ਤੁਹਾਨੂੰ ਦਰਸ਼ਨ ਕਰਾ ਕੇ ਫਿਰ ਅਸੀਂ ਲੇਹ ਨੂੰ ਜਾਵਾਂਗੇ ਬਾਈ। ਠੀਕ ਹੈ ਜੀ, ਹੁਣ ਆਪਾਂ ਅਟਲ ਟਨਲ ਕ੍ਰਾਸ ਕਰਕੇ ਲੈਫਟ ਲੈਣਾ ਵਾ ਜਿਸਪਾ ਤੇ ਜੰਸਕਾਰ ਵੈਲੀ ਦੇ ਲਈ।
ਚਲੋ ਠੀਕ ਹੈ, ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਲਓ ਜੀ, ਆਪਾਂ ਪਹੁੰਚ ਗਏ ਆ ਫਾਈਨਲੀ। ਮਨਾਲੀ ਕ੍ਰਾਸ ਕਰ ਲਿਆ, ਸਲਾਂਗ ਵੈਲੀ ਕ੍ਰਾਸ ਕਰ ਲਿਆ, ਥੋੜਾ ਜਿਹਾ ਟ੍ਰੈਫਿਕ ਕ੍ਰਾਸ ਕਰ ਲਿਆ, ਫਸ ਫਸੂ ਕੇ ਪਹੁੰਚ ਗਏ ਇੱਥੇ ਤੱਕ। ਤੇ ਹੁਣ ਥੋੜਾ ਅਸੀਂ ਅੱਗੇ ਸਫ਼ਰ ਕਰਾਂਗੇ, ਦੇਖਦੇ ਹਾਂ ਜਿੱਥੇ ਸਾਡਾ ਸਟੇ ਬਣਦਾ, ਕਿੱਥੇ ਸਾਨੂੰ ਥੋੜੀ ਜਿਹੀ ਵਧੀਆ ਜਗ੍ਹਾ ਮਿਲਦੀ ਹੈ ਟੈਂਟ ਲਾਉਣ ਨੂੰ। ਆਵਾਜ਼ ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਥਕਾਵਟ ਪੀਕ ਤੇ ਆ ਤੇ ਚੱਲ ਰਿਹਾ ਸਫ਼ਰ ਸਾਡਾ। ਆ ਲਓ, ਆਉਣ ਵਾਲਿਆਂ ਦਾ ਤਾਂ ਮਤਲਬ ਬੁਰਾ ਹੀ ਹਾਲ ਆ ਵੀ ਜਿਹੜੇ ਇੱਥੇ ਖੜੇ ਨੇ ਹੁਣ ਇਹ ਮੈਨੂੰ ਲੱਗਦਾ ਕਿ 2 ਕਿਲੋਮੀਟਰ ਸਵੇਰੇ ਤੱਕ ਹੀ ਪਹੁੰਚਣਗੇ ਜੇ ਐਂ ਖੜੇ ਰਹੇ।
ਸਹੀ ਗੱਲ ਹੈ।
ਤੇ ਬਾਕੀ ਤੁਸੀਂ ਬਹੁਤ
ਟ੍ਰੈਫਿਕ ਦਾ ਬਾਈ ਬਹੁਤ ਬੁਰਾ ਹਾਲ ਆ। ਸਭ ਤੋਂ ਵਧੀਆ ਹੋਟਲ 'ਚ ਗੱਡੀ ਲਾਓ ਤੇ ਟੈਕਸੀ ਲੈ ਕੇ ਆ ਜਾਓ ਇੱਧਰ, ਆਪਦਾ ਸਲਾਂਗ ਵੈਲੀ ਦੇਖੋ, ਅੱਗੇ ਰੋਹਤਾਂਗ ਦੇਖੋ, ਸਾਰਾ ਇੰਜੋਏ ਕਰੋ ਤੇ ਉਸ ਤੋਂ ਬਾਅਦ ਆਪਦਾ ਮੁੜ ਜਾਓ, ਤੁਹਾਡੀ ਗੱਡੀ ਸੇਫ ਰਹੂਗੀ ਬਾਈ। ਇੱਥੇ ਗੱਡੀ ਲੱਗਣ ਵੱਜਣ ਦਾ ਬਹੁਤ ਡਰ ਹੈ, ਨਾ ਪਾਰਕਿੰਗ ਹੈ ਤੇ ਗੱਡੀਆਂ ਦੇ ਵਿੱਚ ਤੁਸੀਂ ਬਸ ਐਂ ਬੈਠੇ ਰਹੋਗੇ ਗੱਡੀਆਂ ਦੇ ਵਿੱਚ, ਬਹੁਤ ਬਹੁਤ ਘੰਟੇ ਲੱਗ ਜਾਣੇ। ਮੈਨੂੰ ਲੱਗਦਾ ਵੀ ਇਹ ਬੰਦੇ ਅੱਧੀ ਰਾਤੋਂ ਜਾ ਕੇ ਲੱਗਣਗੇ ਮਨਾਲੀ ਦੇ ਨੇੜੇ ਇਹ ਅੱਧੀ, ਮੈਨੂੰ ਲੱਗਦਾ ਵੀ ਇਹਨਾਂ ਨੂੰ ਵੱਜ ਜਾਣੇ 10 11 ਵੱਜ ਜਾਣੇ ਆ ਜਿਸ ਹਿਸਾਬ ਦਾ ਟ੍ਰੈਫਿਕ ਹੈ ਉਰੇ, ਕਿਉਂਕਿ 7:45 ਹੋ ਚੁੱਕੇ ਆ,
ਇੱਕ ਘੰਟਾ ਤਾਂ ਆਪਾਂ ਨੂੰ ਟ੍ਰੈਫਿਕ ਦੇਖਦੇ ਨੂੰ ਹੋ ਗਿਆ ਵੀ ਕ੍ਰਾਸ ਕਰ ਰਹੇ ਆ, ਜਿਹੜਾ ਜਾਮ ਲੱਗਿਆ ਹੋਇਆ, ਤੇ ਘੰਟੇ ਤੋਂ ਉੱਪਰ ਹੋ ਗਿਆ ਸਾਨੂੰ, ਤੇ ਹਾਲੇ ਵੀ ਲਗਭਗ ਮੈਨੂੰ ਲੱਗਦਾ ਪਤਾ ਨਹੀਂ ਕਿੱਥੇ ਤੱਕ ਜਾਮ ਲੱਗਿਆ ਹੋਣਾ।
ਖਤਮ ਹੀ ਨਹੀਂ ਹੋ ਰਿਹਾ ਉਧਰੋਂ ਆਉਣ ਵਾਲਿਆਂ ਦਾ। ਖੜੇ ਨੇ, ਆਹ ਦੇਖੋ ਖੜੇ ਨੇ, ਦਿਖਾ ਦੇ, ਆਹ ਦੇਖ ਲੈ ਖੜੇ ਨੇ, ਮੂਵ ਵੀ ਨਹੀਂ ਹੋ ਰਹੀਆਂ ਗੱਡੀਆਂ ਸਾਡੀਆਂ ਤਾਂ ਮੂਵ ਹੋ ਰਹੀਆਂ ਤੇ ਖੜੇ ਨੇ।
ਹਾਂ ਖੜੀ ਇਹਨੇ ਡਿਫੈਂਡਰ ਤਾਂ ਲੈ ਲਈ, ਇਹਨੂੰ ਪੁੱਛਣ ਵਾਲਾ ਹੋਵੇ ਵੀ ਵਿੱਚ ਵਾਸ਼ਰੂਮ ਹੈਗਾ ਇਹਦੇ। ਮੈਂ ਤਾਂ ਬਾਈ ਸਹੁੰ ਲੱਗੇ ਅੱਧੇ ਘੰਟੇ ਤੋਂ ਇਹ ਸੋਚੀ ਜਾਂਦਾ ਕਿ ਮੇਰੇ ਵਰਗਾ ਕੋਈ ਫਸਿਆ ਵਾਸ਼ਰੂਮ ਕਰਨ ਤੋਂ ਬਸ ਹੈ, ਉਹ ਤਾਂ ਨਹੀਂ ਤੁਰਦਾ ਇੱਧਰ ਨੂੰ, ਫਿਰ ਇਹ ਔਖਾ ਕੰਮ ਹੈ ਨਾ।
ਸਹੀ ਗੱਲ ਆ,
ਜਾਂ ਫਿਰ ਮੈਨੂੰ ਲੱਗਦਾ ਕਿ ਉਹ ਮਤਲਬ ਕਹਿੰਦੇ ਹੁੰਦੇ ਆ ਕਿ ਇਸਬਗੋਲ ਸਵੇਰੇ ਖਾ ਲਓ ਇੱਧਰ ਨੂੰ ਆਉਣ ਲੱਗੇ।
ਔਖਾ। ਕੋਈ ਸੁਵਿਧਾ ਵੀ ਏਡੀ ਖਾਸ ਨਹੀਂ ਹੈਗੀ ਵੀ ਜੇ ਆਪਾਂ ਕਹਿ ਦਈਏ ਵੀ ਕੋਈ ਇੱਥੇ ਵਾਸ਼ਰੂਮ ਟਾਇਲਟਸ ਇੱਥੇ ਤੁਹਾਨੂੰ ਆ ਪਾਰਕਿੰਗ 'ਚ ਜਾਂ ਸਾਈਡਾਂ ਤੇ ਜਗ੍ਹਾ ਮਿਲ ਜੂਗੀ ਨਾ, ਔਖਾ।
ਹਾਂ ਖਾਸ ਨਹੀਂ ਬਿਲਕੁਲ। ਬਹੁਤ ਬਹੁਤ ਔਖਾ, ਬਹੁਤ ਔਖਾ। ਫਿਰ ਜ਼ਿਆਦਾ ਮੈਨੂੰ ਲੱਗਦਾ ਕਿ ਫੈਮਿਲੀ ਨਾਲ ਬਹੁਤ ਜ਼ਿਆਦਾ ਔਖਾ ਹੈ ਨਾ।
ਬੈਟਰ ਇਹ ਆ ਬਈ ਜੇ ਤੁਸੀਂ ਮਨਾਲੀ ਰੁਕ ਗਏ ਰਾਤ, ਅਗਲੇ ਦਿਨ ਸਵੇਰੇ ਸਾਜਰੇ ਨਿਕਲ ਲਓ, ਟੈਕਸੀ ਲੈ ਕੇ ਸਵੇਰੇ ਸਾਜਰੇ ਨਿਕਲ ਲਓ, ਜਾਂ ਆਪਦੀ ਗੱਡੀ ਤੇ ਜਾਣਾ ਤਾਂ ਸਵੇਰੇ ਸਾਜਰੇ ਨਿਕਲ ਲਓ ਤੇ ਰੋਹਤਾਂਗ ਦੇਖ ਲਓ, ਫਿਰ ਸਲਾਂਗ ਵੈਲੀ ਕਵਰ ਕਰਕੇ ਤਾਂ ਦੁਪਹਿਰੇ ਮਤਲਬ 3 ਕੁ ਵਜੇ ਤੱਕ, 2:30 3 ਵਜੇ ਤੱਕ ਤੁਸੀਂ ਵਾਪਸੀ ਕਰ ਲਓ ਮਨਾਲੀ ਨੂੰ। ਫਿਰ ਤੁਸੀਂ ਕਹਿ ਸਕਦੇ ਹੋ ਵੀ ਤੁਸੀਂ ਥੋੜ੍ਹੇ ਜਿਹੇ ਟ੍ਰੈਫਿਕ 'ਚ ਫਸ ਕੇ ਤੁਸੀਂ ਆਪਦੇ ਹੋਟਲ ਤੱਕ ਪਹੁੰਚ ਜਾਓਗੇ।
ਵਾਪਸ ਆ ਜਾਓ, ਪਹੁੰਚ।
ਜੇ ਤੁਸੀਂ ਸ਼ਾਮ ਨੂੰ 3 ਵਜੇ ਤੋਂ ਬਾਅਦ ਜੇ ਤੁਸੀਂ ਰੋਹਤਾਂਗ ਤੋਂ ਮੁੜਨਾ ਜਾਂ ਫਿਰ ਸਲਾਂਗ ਵੈਲੀ ਤੋਂ ਮੁੜਨਾ ਮਨਾਲੀ ਆਪਦੇ ਹੋਟਲ ਲਈ, ਫਿਰ ਬਹੁਤ ਔਖਾ ਬਾਈ, ਫਿਰ ਤੁਸੀਂ ਬਹੁਤ ਬੁਰੀ ਤਰ੍ਹਾਂ ਫਸੋਗੇ, ਕਿਉਂਕਿ ਹੁਣ ਗਰਮੀਆਂ ਦਾ ਪੀਕ ਸੀਜ਼ਨ ਹੈ, ਜੂਨ ਦੀਆਂ ਛੁੱਟੀਆਂ ਨੇ, ਜਿੰਨਾ ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਵੀ ਤੇ ਇੱਥੇ ਹੀ ਹੈ ਸਾਰਾ, ਮਨਾਲੀ ਹੋਈ ਹੈ। ਤਾਂ ਬਾਈ ਟਰਾਈ ਕਰੋ, ਜਾਂ ਤਾਂ ਫਿਰ ਮਨਾਲੀ ਤੋਂ ਅੱਗੇ ਰੁਕ ਜਾਓ, ਕੋਈ ਜਗ੍ਹਾਵਾਂ ਇਹੋ ਜਿਹੀਆਂ ਸੋਹਣੀਆਂ ਨੇ, ਜਾਂ ਫਿਰ ਜਿਵੇਂ ਸਪਿਤੀ ਹੈ ਉੱਧਰ ਨੂੰ ਨਿਕਲ ਜਾਓ, ਤੇ ਹੋਰ ਬੜੀਆਂ ਸੋਹਣੀਆਂ ਜਗ੍ਹਾਵਾਂ ਨੇ ਜਿੱਥੇ ਤੁਸੀਂ ਜਾ ਸਕਦੇ ਹੋ। ਪਾਲਮਪੁਰ ਹੈ, ਮੈਕਲੋਡਗੰਜ ਹੈ, ਆਪਣਾ ਨਾਰਕੰਡਾ, ਨਾਰਕੰਡਾ ਤੋਂ ਅੱਗੇ ਚਿੱਤਕੁਲ ਹੈ, ਰਾਮਪੁਰ ਹੈ, ਨਾਕੋ ਤਾਬੋ, ਉਧਰ ਨੂੰ ਤੁਸੀਂ ਜਾ ਸਕਦੇ ਹੋ। ਉਹ ਰੂਟ ਵੀ ਥੋੜ੍ਹਾ ਜਿਹਾ ਕਰਾਊਡਡ ਹੋਊਗਾ, ਬਟ ਤੁਸੀਂ ਟਾਈਮਿੰਗ ਨਾ ਜਿਹੜੀ ਉਹ ਆਪਦੀ ਮੋਨੀਟਰ ਕਰਕੇ ਚੱਲੋ। ਜੇ ਤੁਸੀਂ ਮੰਨ ਲਓ ਇੱਧਰ ਨੂੰ ਨਿਕਲਣਾ ਵਾ ਤਾਂ ਤੁਸੀਂ ਇਹੋ ਜਿਹੇ ਟਾਈਮ 'ਤੇ ਆਓ ਬਈ ਜਿੱਥੇ ਤੁਸੀਂ ਫਸੋ ਨਾ ਟ੍ਰੈਫਿਕ ਦੇ ਵਿੱਚ। ਸ਼ਾਮ ਨੂੰ ਦੁਪਹਿਰੋਂ ਬਾਅਦ ਤੁਹਾਨੂੰ ਪਹਾੜੀ ਏਰੀਆ ਦੇ ਵਿੱਚ ਟ੍ਰੈਫਿਕ ਮਿਲਣਾ ਹੀ ਮਿਲਣਾ ਵਾ, ਕਿਉਂਕਿ ਲੋਕ ਕੀ ਕਰਦੇ ਆ ਨਾ, ਜਿਵੇਂ ਟਰੈਵਲ ਕਰਦੇ ਆ, ਜਿਵੇਂ ਹੁਣ ਅਸੀਂ ਆ, ਹੁਣ ਅਸੀਂ ਪੰਜਾਬ ਤੋਂ ਤੁਰੇ ਸੀਗੇ ਤਾਂ ਹੁਣ ਆਹ ਟਾਈਮ 'ਤੇ ਆ ਕੇ ਅਸੀਂ ਉਰੇ ਫਸ ਗਏ ਬਾਈ, ਕਿਉਂਕਿ ਫਸਣਾ ਹੀ ਸੀਗਾ। ਸੇਮ ਇਹੀ ਗੱਲ ਹੈ। ਤੇ ਤੁਸੀਂ ਇਸ ਹਿਸਾਬ ਨਾਲ ਚੱਲੋ, ਪਲਾਨ ਕਰੋ ਵੀ ਤੁਸੀਂ ਇਹ ਟ੍ਰੈਫਿਕ ਤੋਂ ਬਚੋ। ਜੇ ਤੁਹਾਡੇ ਨਾਲ ਬਾਲ ਬੱਚੇ ਨੇ ਤਾਂ ਤੁਸੀਂ ਬਚੋ, ਕਿਉਂਕਿ ਆਪਣੇ ਵਰਗੇ ਸਾਨੂੰ ਤਾਂ, ਅਸੀਂ ਤਾਂ ਕਿਤੇ ਵੀ ਫਰੈਸ਼ ਹੋ ਜਾਂਗੇ, ਪਰ ਬਾਲ ਬੱਚੇ ਲੇਡੀਜ਼ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਬਿਲਕੁਲ ਔਖਾ ਹੋ ਜਾਂਦਾ, ਬਿਲਕੁਲ ਸਹੀ ਗੱਲ ਹੈ। ਜਾਂ ਪਲਾਨ ਕਰੋ ਤੁਸੀਂ ਕਿ ਅਪ੍ਰੈਲ ਦੇ ਸਟਾਰਟਿੰਗ ਤੋਂ ਲੈ ਕੇ ਤੁਸੀਂ ਅਪ੍ਰੈਲ ਦੇ ਐਂਡ ਤੱਕ ਆ ਸਕਦੇ ਹੋ, ਮੇਰੇ ਹਿਸਾਬ ਨਾਲ ਉਹ ਬਹੁਤ ਬੈਸਟ ਆ ਉਹ।
ਹਾਂ, ਅਪ੍ਰੈਲ 'ਚ ਸਹੀ ਹੈ, ਤੇ ਜਾਂ ਫਿਰ ਤੁਸੀਂ ਸਤੰਬਰ ਅਕਤੂਬਰ, ਕਿਉਂਕਿ ਜੁਲਾਈ 'ਚ ਮੀਂਹ ਬਹੁਤ ਪੈਂਦੇ ਆ।
ਬਿਲਕੁਲ।
ਵੈਸੇ ਸਤੰਬਰ ਅਕਤੂਬਰ ਇਹ ਬਹੁਤ ਵਧੀਆ ਵੈਦਰ ਹੈ, ਸਨੋ ਵੀ ਮਿਲ ਜਾਂਦੀ ਆ ਤੁਹਾਨੂੰ।
ਤੇ ਮੈਂ ਸੋਚਦਾ ਉਸ ਟਾਈਮ ਬਿਲਕੁਲ ਟ੍ਰੈਫਿਕ ਤੋਂ ਤੁਸੀਂ ਐਜ਼ ਅ ਨਾਰਮਲ ਆਪਦਾ ਟੂਰ ਕੰਪਲੀਟ ਕਰ ਸਕਦੇ ਹੋ ਬਿਨਾਂ ਕਿਸੇ ਪ੍ਰੋਬਲਮ ਤੋਂ। ਇੰਨੀ ਟ੍ਰੈਫਿਕ ਨਹੀਂ ਹੁੰਦੀ ਕਿਉਂਕਿ ਛੁੱਟੀਆਂ ਨਹੀਂ ਹੁੰਦੀਆਂ ਬੱਚਿਆਂ ਨੂੰ। ਤੇ ਮੈਂ ਸੋਚਦਾ ਕਿ 15 ਦਿਨ ਦੀਆਂ ਛੁੱਟੀਆਂ ਜਵਾਕਾਂ ਨੂੰ ਕਰਾ ਕੇ ਆ ਜਾਣਾ ਚਾਹੀਦਾ ਅਪ੍ਰੈਲ ਦੇ ਵਿੱਚ, ਪਹਿਲਾਂ ਹੀ ਕਰਾ ਲਵੇ ਛੁੱਟੀਆਂ, ਕੁਛ ਨਹੀਂ ਹੁੰਦਾ, ਆਪਦਾ ਇੰਜੋਏ ਤਾਂ ਵਧੀਆ ਹੋ ਜਾਊਗਾ। ਤੇ ਚਲੋ ਅਸੀਂ ਆਪਦਾ ਸਫ਼ਰ ਕਰਦੇ ਹਾਂ ਕੰਟੀਨਿਊ।
ਕਿਉਂਕਿ ਬੱਚਿਆਂ ਦੇ ਲਈ ਬਈ ਸਕੂਲ ਵੀ ਜ਼ਰੂਰੀ ਨੇ, ਸਕੂਲ ਦੀ ਪੜ੍ਹਾਈ ਵੀ ਜ਼ਰੂਰੀ ਹੈ ਤੇ ਦੁਨੀਆਦਾਰੀ ਵੀ ਜ਼ਰੂਰੀ ਹੈ, ਇਹ ਦੁਨੀਆ ਦੇਖਣੀ ਵੀ ਬਹੁਤ ਜ਼ਰੂਰੀ ਹੈ, ਐਡਵੈਂਚਰ।
ਬਿਲਕੁਲ ਬਿਲਕੁਲ। ਹੂੰ
ਤਾਂ ਇਹ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਹਾਂ ਬਹੁਤ ਖਰਚਾ ਕਰੋ, ਬਹੁਤ ਖਰਚਾ ਕਰੋ, ਕੋਈ ਜ਼ਰੂਰੀ ਨਹੀਂ ਹੈਗਾ ਬਾਈ।
ਹੂੰ
ਥੋੜ੍ਹੇ ਖਰਚੇ ਦੇ ਵਿੱਚ ਵੀ ਤੁਸੀਂ ਆਪਦੀ ਫੈਮਿਲੀ ਨੂੰ ਜਾਂ ਤੁਸੀਂ ਵੀ ਘੁੰਮ ਸਕਦੇ ਹੋ। ਜਿਵੇਂ ਅਸੀਂ ਹੁਣ ਆਹ ਟ੍ਰਿਪ ਜਿਹੜਾ ਸਾਡਾ ਪਲਾਨ ਇਹ ਹੈ ਵੀ ਤੇਲ ਦੇ ਖਰਚੇ ਤੋਂ ਬਿਨਾਂ ਬਹੁਤ ਮਿਨੀਮਮ ਖਰਚੇ ਦੇ ਵਿੱਚ ਅਸੀਂ ਇਹ ਟ੍ਰਿਪ ਕੱਢਣਾ, ਤੇ ਤੁਹਾਨੂੰ ਸਾਰਾ ਹਿਸਾਬ ਕਿਤਾਬ ਐਂਡ 'ਤੇ ਦੱਸਾਂਗੇ ਵੀ ਅਸੀਂ ਕਿੰਨੇ ਖਰਚੇ ਦੇ ਵਿੱਚ ਇਹ ਟ੍ਰਿਪ ਕੀਤਾ। ਤੇਲ ਦਾ ਜਿਹੜਾ ਖਰਚਾ ਗੱਡੀ ਦਾ ਉਹ ਤਾਂ ਲੱਗਣਾ ਹੀ ਹੈ, ਉਹ ਤੋਂ ਬਗੈਰ ਜਿਹੜਾ ਖਰਚਾ ਉਹ ਅਸੀਂ ਬਹੁਤ ਮਿਨੀਮਮ ਖਰਚੇ 'ਚ ਕੱਢਣਾ ਟ੍ਰਿਪ। ਤੇ ਇਹ ਵੀ ਇੱਕ ਮਤਲਬ ਕਿ ਆਪਦਾ ਸਾਡਾ ਚੈਲੰਜ ਆ, ਅਸੀਂ ਇਹ ਚੈਲੰਜ ਲੈ ਕੇ ਚੱਲ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਅਸੀਂ ਅੱਗੇ ਨੂੰ ਸਫ਼ਰ ਕਰਦੇ ਹਾਂ, ਨਾਲ ਨਾਲ ਵੀਡੀਓ।
ਹੁਣ ਅਸੀਂ ਕੈਂਪਿੰਗ ਕਰਨੀ ਆ, ਸਾਡਾ ਪਲਾਨ ਤਾਂ ਕੈਂਪਿੰਗ ਦਾ ਹੀ ਆ, ਪਰ ਸਾਨੂੰ ਗੱਲ ਇਹ ਆ ਵੀ ਸਾਨੂੰ ਲੋਕੇਸ਼ਨ ਮਿਲਣ ਦੇ ਉੱਪਰ ਆ ਗੱਲ, ਕਿਉਂਕਿ ਇੱਥੇ ਤੱਕ ਅਟਲ ਟਨਲ ਤੱਕ ਆਹ ਏਰੀਏ ਦੇ ਵਿੱਚ ਤੁਹਾਨੂੰ ਕੈਂਪਿੰਗ ਕਰਨੀ ਥੋੜ੍ਹੀ ਜਿਹੀ ਔਖੀ ਹੈ, ਕਿਉਂਕਿ ਇੱਥੇ ਜਿਹੜੇ ਮਤਲਬ ਹਿਮਾਚਲੀ ਨੇ ਜਿਹੜੇ ਇੱਥੇ ਥੋੜ੍ਹੇ ਜਿਹੇ ਜ਼ਿਆਦਾ ਰੂਡ ਨੇ ਜਿਹੜੇ ਬੰਦੇ, ਉਹ ਮਤਲਬ ਤੁਹਾਨੂੰ ਛੇਤੀ ਕਿਤੇ ਕੈਂਪਿੰਗ ਨਹੀਂ ਕਰਨ ਦਿੰਦੇ, ਐਵੇਂ ਹੀ ਰੌਲਾ ਪਾਈ ਜਾਂਦੇ ਆ ਵੀ ਸਾਡਾ ਏਰੀਆ ਵਾ, ਸਾਡੀ ਜਗ੍ਹਾ ਵਾ, ਤੁਸੀਂ ਇੱਥੇ ਪੈਸੇ ਦਿਓ, ਰੈਂਟ ਦਿਓ ਜੇ ਤੁਸੀਂ ਕੈਂਪ ਕਰਨਾ। ਪਹਿਲਾਂ ਤਾਂ ਤੁਹਾਨੂੰ ਕਰਨ ਹੀ ਨਹੀਂ ਦੇਣਾ ਛੇਤੀ ਕਿਤੇ, ਕਿਉਂਕਿ ਉਹ ਚਾਹੁੰਦੇ ਨੇ ਤੁਸੀਂ ਉਹਨਾਂ ਦੇ ਹੋਟਲ ਲਓ।
ਤੇ ਦੂਜੀ ਗੱਲ ਇਹ ਹੈ, ਅਟਲ ਟਨਲ ਤੋਂ ਪਰਲੀ ਸਾਈਡ ਅਸੀਂ ਜ਼ਰੂਰ ਲੋਕੇਸ਼ਨ ਲੱਭਾਂਗੇ ਵੀ ਸੋਹਣੀ ਲੋਕੇਸ਼ਨ ਮਿਲ ਜਾਵੇ, ਵੀ ਜਿੱਥੇ ਪਾਣੀ ਵੀ ਸੁਵਿਧਾ ਹੋਵੇ ਤੇ ਸਾਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਨਾ ਆਵੇ ਕੋਈ ਬਈ ਜ਼ਿਆਦਾ, ਤੇ ਸਾਨੂੰ ਕਰਾਊਡਡ ਏਰੀਆ ਨਹੀਂ ਚਾਹੀਦਾ, ਸ਼ਾਂਤ ਜਿਹਾ ਏਰੀਆ ਚਾਹੀਦਾ ਵਾ ਵੀ ਜਿੱਥੇ ਅਸੀਂ ਕੈਂਪਿੰਗ ਕਰ ਸਕੀਏ ਤੇ ਆਪਦਾ ਖਾਣਾ ਪੀਣਾ ਬਣਾ ਕੇ ਰਾਤ ਕੱਟ ਸਕੀਏ। ਤੇ ਬਾਕੀ ਤੁਹਾਨੂੰ ਉਹ ਵੀ ਜਗ੍ਹਾ ਦਿਖਾਵਾਂਗੇ ਤੇ ਜਿੱਥੇ ਅਸੀਂ ਕੈਂਪ ਕਰਾਂਗੇ। ਜੇ ਸਾਨੂੰ ਇਹੋ ਜਿਹੀ ਜਗ੍ਹਾ ਨਾ ਮਿਲੀ, ਫਿਰ ਅਸੀਂ ਹੋ ਸਕਦਾ ਕੋਈ ਢਾਬੇ ਤੇ ਕੋਈ ਰੂਮ ਲੈ ਕੇ ਜਾਂ ਢਾਬੇ ਵਾਲੇ ਨਾਲ ਗਿੱਟ ਮਿੱਟ ਕਰਕੇ ਢਾਬੇ ਤੇ ਟੈਂਟ ਲਾ ਕੇ ਅਸੀਂ ਰਹਿ ਲਈਏ। ਤੇ ਇਹ ਬਾਈ ਤੁਹਾਨੂੰ ਹੁਣ ਥੋੜੇ ਟਾਈਮ ਬਾਅਦ ਹੀ ਦੱਸ ਦਾਂਗੇ ਤੁਹਾਨੂੰ ਕੀ ਹਿਸਾਬ ਕਿਤਾਬ ਆ।
ਸੇਫਟੀ is ਫਸਟ, ਸਾਨੂੰ ਪਹਿਲਾਂ ਸੇਫਟੀ ਆ, ਜਿੱਥੇ ਸਾਨੂੰ ਸੇਫ ਸਿਕਿਉਰ ਫੀਲ ਹੋਇਆ ਅਸੀਂ ਉੱਥੇ ਸਟੇ ਕਰਾਂਗੇ।
ਹਾਂ, ਕਿਉਂਕਿ ਪਹਿਲਾ ਦਿਨ ਆ, ਪਹਿਲਾ ਦਿਨ ਅਸੀਂ ਸਵੇਰ ਦੇ ਤੁਰੇ ਹੋਏ ਆ, ਥਕਾਵਟ ਵੀ ਆ ਸਰੀਰ ਨੂੰ ਤੇ ਸਾਡਾ ਸਮਾਨ ਵੀ ਹਜੇ ਸੈਟਅਪ ਕਰਨਾ, ਤੇ ਪਹਿਲਾ ਦਿਨ ਆ ਤੇ ਪਹਿਲੇ ਦਿਨ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਦੋਂ ਆਪਾਂ ਕੈਂਪਿੰਗ ਕਰਾਂਗੇ ਜਾਂ ਆਪਾਂ ਬੈਠਾਂਗੇ ਜਾਂ ਆਪਾਂ ਕੁਕਿੰਗ ਕਰਨੀ ਸ਼ੁਰੂ ਕਰਾਂਗੇ, ਉਦੋਂ ਆਪਾਂ ਨੂੰ ਯਾਦ ਆਊਗਾ ਵੀ ਸਾਡੇ ਕੋਲ ਆਹ ਨਹੀਂ ਹੈਗਾ, ਆਹ ਨਹੀਂ ਹੈਗਾ, ਆਹ ਨਹੀਂ ਹੈਗਾ। ਤਾਂ ਉਹ ਚੀਜ਼ਾਂ ਨੇ।
ਬਿਲਕੁਲ ਬਿਲਕੁਲ।
ਤਾਂ ਇਹ ਪਹਿਲੇ ਦਿਨ ਮਤਲਬ ਕਿ ਥੋੜਾ ਜਿਹਾ ਐਡਜਸਟਮੈਂਟ ਨੂੰ ਟਾਈਮ ਲੱਗਦਾ, ਉਦੋਂ ਬਾਅਦ ਤਾਂ ਫਿਰ ਫਲੋ ਬਣ ਜਾਂਦਾ, ਫਿਰ ਆਪਾਂ ਉਹਦੇ ਨਾਲ ਚੱਲੀ ਜਾਂਦੇ ਹਾਂ। ਠੀਕ ਹੈ ਜੀ ਬਾਈ, ਤੇ ਚਲੋ ਤੁਹਾਨੂੰ ਹੁਣ ਅਗਲੇ ਸਪੌਟ ਤੇ ਮਿਲਦੇ ਹਾਂ ਜਿੱਥੇ ਹੁਣ ਆਪਾਂ ਰੁਕਾਂਗੇ, ਉਹ ਤੁਹਾਨੂੰ ਦਿਖਾਉਂਦੇ ਹਾਂ।
ਓਕੇ, ਬਿਲਕੁਲ, ਓਕੇ।
ਬਾਈ ਜਗ੍ਹਾ ਮਿਲੀ ਹੈ ਇੱਕ, ਦੇਖਦੇ ਹਾਂ ਜੇ ਇੱਥੇ ਬਣਦੀ ਗੱਲ ਤਾਂ। ਨਹੀਂ ਬਾਈ, ਨਹੀਂ ਨਹੀਂ, ਜ਼ਿਆਦਾ ਖਰਾਬ ਹੈ ਕੰਮ ਹਨਾ।
ਮੂਤ ਬਣਾਉਣ ਵਾਲਾ।
ਇੱਥੇ ਬਾਹਰ ਲਾ ਸਕਦੇ ਆ, ਪਰ ਇੱਥੇ ਆਏ ਆ ਵੀ ਮੀਂਹ ਆ ਗਿਆ ਤਾਂ ਥੱਲੇ ਗੱਚ ਹੋ ਜਾਊਗਾ ਕੰਮ। ਆਪਾਂ ਨੂੰ ਚਾਹੀਦੀ ਜਗ੍ਹਾ ਪੱਕੀ, ਪਲੇਟਫਾਰਮ ਚਾਹੀਦਾ ਪੱਕਾ ਇਦਾਂ ਦਾ।
ਚਲੋ ਥੋੜਾ ਹੋਰ ਅੱਗੇ ਚੱਲਦੇ ਹਾਂ।
ਹਾਂ, ਕੋਈ ਨਹੀਂ। ਉਹ ਰੋਡ ਤਾਂ ਬਾਈ ਆਪਾਂ ਥੱਲੇ ਉਤਰਿਆ ਏ।
ਅੱਗੇ ਖੱਤੇ ਹੀ ਨੇ ਕਿਸੇ ਦੇ, ਚੌੜਾ ਰੋਡ ਆ ਨਵਾਂ,
ਹਾਂ, ਆਹ ਇੱਧਰ ਖੱਤੇ ਬਣੇ ਹੋਏ ਆ ਤੇ ਸ਼ਾਇਦ ਸਾਨੂੰ ਕੋਈ ਕੈਂਪਿੰਗ ਵਾਲੀ ਜਗ੍ਹਾ ਲੱਭ ਜਾਵੇ ਇੱਥੇ।
ਇੱਥੇ ਕਿਤੇ ਵਧੀਆ ਜਗ੍ਹਾ ਮਿਲ ਜੂ, ਕਿਉਂਕਿ ਇੱਥੇ ਕਿਸੇ ਨੇ ਨਹੀਂ ਆਉਣਾ।
ਹਾਂ, ਇਹ ਵੀ ਆ, ਬਸ ਥੋੜਾ ਜਿਹਾ ਪਲੇਨ ਸਰਫੇਸ ਹੋਵੇ।
ਹਾਂ, ਠੰਡ ਬਹੁਤ ਹੈ ਬਾਹਰ, ਮੈਨੂੰ ਤਾਂ ਐਂ ਲੱਗਿਆ ਵੀ ਨਾ ਸਰਦੀਆਂ 'ਚ ਕਮਰੇ 'ਚ ਵੜ ਗਿਆ, ਠੰਡ ਲੱਗਦੀ ਹੈ ਠੰਡ।
ਆਹ ਦੇ ਖੱਤੇ ਨੇ ਕਿਸੇ ਦੇ ਜੱਟ ਦੇ, ਦੇਖੀਏ ਕੀ ਕਰਦੇ ਆ, ਜਗ੍ਹਾ ਦੇਖਦੇ ਆ। ਪਹਿਲਾਂ ਆਪਾਂ ਲਾਈਏ ਟੈਂਟ ਹਨਾ, ਆਹ ਦੇ ਉੱਪਰੋਂ ਲੈ।
ਯੈਸ ਯੈਸ, ਬੰਨ ਤਾਂ ਆਪਾਂ ਬੜੀ ਜ਼ੋਰ ਜ਼ੋਰ ਦੀ ਲਏ ਸੀ।
ਨਹੀਂ ਠੀਕ ਆ, ਹਿੱਲੇ ਨਹੀਂ, ਦੇਖ ਲੈ ਭੋਰਾ ਵੀ।
ਐ ਉਹ ਹਿੱਲੇ ਨਹੀਂ। ਬਿਲਕੁਲ ਬਿਲਕੁਲ।
10 ਵੱਜ ਗਏ ਬਈ ਆਪਾਂ ਨੂੰ ਇੱਥੇ ਪਹੁੰਚਦਿਆਂ ਨੂੰ। ਜਗ੍ਹਾ ਥੋੜੀ ਸਾਨੂੰ ਔਖੀ ਮਿਲੀ ਕਿਉਂਕਿ ਸਾਡਾ ਇਹ ਐਕਸਪੀਰੀਅੰਸ ਨਵਾਂ ਬਾਈ ਕੈਂਪਿੰਗ ਵਾਲਾ। ਜਿੱਦਾਂ ਦੇਵ ਹੋਣਾ ਦਾ, ਘੁੱਦੇ ਹੋਣਾ ਦਾ, ਉਹਨਾਂ ਦਾ ਐਕਸਪੀਰੀਅੰਸ ਪੁਰਾਣਾ ਬਾਈ, ਸਾਡੇ ਲਈ ਇਹ ਨਵੀਂ ਚੀਜ਼ ਆ। ਪਰ ਜਗ੍ਹਾ ਮਿਲ ਗਈ, ਬੜੀ ਸ਼ਾਂਤੀ ਹੈ, ਕਿਉਂਕਿ ਰੋਡ ਦੇ ਕਿਨਾਰੇ ਅਸੀਂ ਪਹਿਲਾਂ ਰੁਕਣ ਦੀ ਸੋਚੀ ਸੀ, ਪਰ ਇੱਥੇ ਬਾਈ ਗੱਡੀਆਂ ਆਉਂਦੀਆਂ ਜਾਂਦੀਆਂ ਨੇ ਤੇ ਰਾਤ ਨੂੰ ਟਰੱਕ ਵੀ ਚੱਲਦੇ ਆ, ਸੱਟ ਫੇਟ ਵੱਜਣ ਤੋਂ ਬਚਾ। ਇੱਥੇ ਹੁਣ ਜਮਾਂ ਸ਼ਾਂਤੀ ਹੈ।
ਫਿਲਹਾਲ ਤਾਂ, ਜਦ ਤੱਕ ਕੋਈ ਸਾਨੂੰ ਆ ਕੇ ਡਿਸਟਰਬ ਨਹੀਂ ਕਰਦਾ।
ਤੇ ਸਵੇਰ ਵਾਲਾ ਵਿਊ,
ਸਵੇਰੇ ਜਿਹੜਾ ਵਿਊ ਆਉਣਾ ਉਹ ਤਾਂ ਜਮਾਂ ਹੀ ਲਾਜਵਾਬ ਵਿਊ ਆਉਣਾ।
ਆਪਾਂ ਇਹ ਮੈਂ ਕਹਿੰਦਾ ਮੈਂਸ਼ਨ ਕਰ ਦਾਂਗੇ ਲੋਕੇਸ਼ਨ।
ਹਾਂ, ਇੱਧਰਲੇ ਪਾਸੇ ਆ ਮਾੜਾ ਜਿਹਾ, ਮੈਨੂੰ ਦੀਂਹਦਾ ਨਹੀਂ। ਹੁਣ ਆਪਾਂ ਪਹਿਲਾਂ ਲਾ ਲਈਏ ਟੈਂਟ। ਟੈਂਟ ਸੈਟਅਪ ਦਾ ਕੰਮ ਮੇਰਾ ਤੇ ਖਾਣ ਪੀਣ ਦਾ ਸੈਟਅਪ ਦਾ ਕੰਮ ਸੰਦੀਪ ਸਿੰਘ ਦਾ। ਠੀਕ ਆ ਸੰਦੀਪ?
ਓਕੇ ਓਕੇ ਵੀਰੇ।
ਆ ਲੈ ਬਾਈ ਤਰਪਾਲ, ਇਹ ਵਿਛਾ ਲੈਣੀ ਆਪਾਂ।
ਓਕੇ.
ਤੇ ਆਹ ਤੇਰਾ ਕੁਕਿੰਗ ਵਾਲਾ ਸਮਾਨ ਇਹ ਕੱਢਣਾ।
Gas cylinder. Yes yes, ਇਹਦੇ ਤੇ ਹੀ ਬਣਾਉਣਾ। ਹਾਂ, ਲੱਕੜਾਂ ਥੋੜੀ ਇਕੱਠੀਆਂ ਕਰਨੀਆਂ ਰਾਤ ਨੂੰ।
ਲੱਕੜਾਂ ਤਾਂ ਆਪਾਂ ਨਾਲ ਲੈ ਕੇ ਆਏ ਆ ਬੈਗ 'ਚ ਬੜੀਆਂ ਹੋਈਆਂ ਲੱਕੜਾਂ ਬਾਈ।
ਹਾਂ,
ਆਪਾਂ ਇਹਨੂੰ ਦੁਬਾਰਾ ਢਕਣਾ ਨਾਲ, ਯਾਦ ਰੱਖੀ ਜੇ ਮੀਂਹ ਆ ਗਿਆ ਨਾ।
Yes yes boss, yes boss.
Setup ਹੋ ਗਿਆ ਬਾਈ ਆਪਣਾ ਤੇ
ਭੁਜੀਆ ਕਰ ਲਓ, ਮੈਂ ਪਾਤਾ ਮੈਂ ਤੜਕਾ ਉਹ 'ਚ।
ਸੰਦੀਪ ਨੇ ਬਣਾ ਲਿਆ ਆਂਡਾ ਭੁਜੀਆ ਤੇ ਨਾਲ ਆਪਾਂ ਬ੍ਰੈਡ ਲੈ ਆਏ ਸੀ ਤੇ ਨਾਲ ਜਿਹੜੇ ਘਰੋਂ ਦੋ ਪਰੌਂਠੇ ਲਿਆਂਦੇ ਸੀ ਉਹ। ਬਾਕੀ ਆ ਇਹਦੇ ਵਿੱਚ ਆਪਣਾ ਦੁੱਧ, ਰਿਫਾਈਨਡ, ਅੱਛਾ ਸਰ੍ਹੋਂ ਦਾ ਤੇਲ ਤੇ ਇਹ ਸਾਰਾ ਕੁਝ ਹੁਣ ਆਪਾਂ ਕੱਲ੍ਹ ਨੂੰ ਸਵੇਰੇ ਵਰਤਾਂਗੇ। ਆ ਆਪਣਾ ਲੱਗ ਗਿਆ ਕੈਂਪ, ਇਹ ਬਿਲਕੁਲ ਸੈਟਅਪ ਹੋ ਗਿਆ। ਇੱਧਰ ਸਾਹਮਣੇ ਬਰਫ਼ ਵਾਲੇ ਪਹਾੜ ਨੇ ਜਿਹੜੇ ਸਵੇਰੇ ਦਿਖਾਵਾਂਗੇ ਤੇ ਇੱਧਰ ਵੀ ਬੜੇ ਨਿਆਰੇਦਾਰ ਪਹਾੜ ਨੇ, ਇਹ ਵੀ ਸਵੇਰੇ ਤੁਹਾਨੂੰ ਵਿਊ ਦਿਖਾਵਾਂਗੇ। ਠੀਕ ਹੈ ਜੀ ਬਾਈ, ਅੱਜ ਦੇ ਦਿਨ ਦੀ ਇੱਥੇ ਕਰਦੇ ਹਾਂ ਸਮਾਪਤੀ ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਟੈਂਟ 'ਚ ਕਰਦੇ ਹਾਂ ਰੈਸਟ। ਤੇ ਉਦੋਂ ਪਹਿਲਾਂ ਅਸੀਂ ਸਾਰਾ ਕੁਝ ਗੱਡੀ 'ਚ ਸਾਂਭ ਦੇਣਾ ਤਾਂ ਕਿ ਜੇ ਮੀਂਹ ਆ ਜਾਵੇ ਤਾਂ, ਕਿਉਂਕਿ ਪਹਾੜਾਂ ਦਾ ਮੀਂਹ ਕੁਝ ਪਤਾ ਨਹੀਂ, ਵੈਸੇ ਤਾਂ ਤਾਰੇ ਦੀਂਹਦੇ ਆ, ਜੇ ਮੀਂਹ ਆ ਜਾਵੇ ਤਾਂ ਸਾਡਾ ਸਮਾਨ ਬਚਿਆ ਰਵੇ। ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਕੱਲ੍ਹ ਨੂੰ ਮਿਲਦੇ ਆ ਨਵੇਂ ਸਫ਼ਰਾਂ ਤੇ, ਨਵੇਂ ਰਾਹਾਂ ਤੇ, ਨਵੀਆਂ ਗੱਲਾਂ ਦੇ ਨਾਲ।